ਜਿਹੜਾ 328 ਸਰੂਪਾਂ ਵਾਲਾ ਮਸਲਾ ਹੈ, ਇਹ ਪ੍ਰੋਪਰ ਮਸਲਾ ਕੀ ਸਾਡੇ ਦਰਸ਼ਕਾਂ ਨੂੰ ਦੱਸੋਗੇ ਜੀ?
ਦੇਖੋ, ਗੱਲ ਇਹ ਆ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸਾਜ਼ਿਸ਼ ਦੇ ਤਹਿਤ ਦੁਸ਼ਮਣ ਜਮਾਤ ਨੂੰ ਖੁਸ਼ ਕਰਨ ਵਾਸਤੇ ਜਿਹੜੇ ਸਿੱਖ ਵਿਰੋਧੀ ਸੋਚ ਹੈ, ਇਹ ਉਹਨਾਂ ਦੀ ਇੱਕ ਕਾਢ ਸੀ। ਮਤਲਬ ਕਿ ਇਹ ਜਿਹੜੇ 328 ਸਰੂਪ ਚੋਰੀ ਹੋਣੇ, ਇਹ ਕੋਈ ਛੋਟੀ ਜਿਹੀ ਗੱਲ ਤਾਂ ਹੈ ਹੀ ਨਹੀਂ। ਅਸਲ ਦੋਸ਼ੀ ਤਾਂ ਇਹਦੇ ਵਿੱਚ ਸਾਰੇ ਹੀ ਪ੍ਰਧਾਨ, ਸਕੱਤਰ, ਐਗਜ਼ੈਕਟਿਵ ਕਮੇਟੀ, ਜਿਨ੍ਹਾਂ ਨੇ ਇਸ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ, ਮਤਲਬ ਕਿ ਜਿਹੜਾ ਉਦੋਂ ਕਾਰਵਾਈ ਪੈਰਵਾਈ ਨਹੀਂ ਕੀਤੀ।
ਨਹੀਂ, ਪਰ ਇੱਕ ਲੰਮਾ ਸਮਾਂ ਇਸ ਮਸਲੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਹੁਣ 2027 ਦੇ ਇਲੈਕਸ਼ਨ ਮੂਹਰੇ ਦਿਖ ਰਹੇ ਨੇ, ਉਦੋਂ ਜੱਜਮੈਂਟ ਆ ਜਾਣੀ, ਕੋਈ ਸਰਕਾਰ ਦਾ ਪ੍ਰੈਸ਼ਰ ਤਾਂ ਨਹੀਂ ਇਸ ਮਸਲੇ ਤੇ?
ਨਹੀਂ ਨਹੀਂ ਨਹੀਂ, ਇਹ ਜੱਜਮੈਂਟ ਜਿਹੜੀ ਆ ਇਸ ਤਰ੍ਹਾਂ ਆਈ ਹੈ ਤੇ ਵੇਖੋ ਕੋਰਟ ਦਾ ਫੈਸਲਾ, ਕੋਰਟ 'ਚ ਜਦੋਂ ਗਏ ਆ ਤੇ ਕੋਰਟ ਨੇ ਕੀਤਾ, ਉਸ ਤਰ੍ਹਾਂ ਤੇ ਧਰਨਾ 5 ਸਾਲ ਤੋਂ ਚੱਲ ਰਿਹਾ ਸੀ। ਲੇਕਿਨ ਜਦੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਅਸੀਂ 7 ਤਰੀਕ ਨੂੰ ਉੱਥੇ ਇਕੱਠ ਕਰ ਰਹੇ ਹਾਂ ਤੇ ਉਹਦੇ ਵਿੱਚ ਅਗਲਾ ਪ੍ਰੋਗਰਾਮ ਦੇਵਾਂਗੇ, ਤੇ ਸਰਕਾਰ ਜਿਹੜੀ ਆ 7 ਤਰੀਕ ਤੋਂ ਪਹਿਲਾਂ ਪਹਿਲਾਂ ਮੁਕੱਦਮਾ ਦਰਜ ਜਿਹੜਾ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰੇ।
ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਇੱਕ ਮੋਰਚਾ ਲੱਗਿਆ ਹੋਇਆ ਜਿਹੜਾ ਕਿ ਹਰਿਮੰਦਰ ਸਾਹਿਬ ਤੋਂ 328 ਸਰੂਪ ਚੋਰੀ ਹੋ ਜਾਂਦੇ ਨੇ, ਉਹਦੇ ਮਸਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਸੀ ਤੇ ਨਾਲ ਹੀ ਨਾਲ ਇੱਕ ਵਡਾਲਾ ਸਾਹਿਬ ਦਾ ਮੋਰਚਾ ਵੀ ਲੱਗਿਆ ਹੋਇਆ। ਉਹਦੇ ਤੇ ਹਾਈ ਕੋਰਟ ਵੱਲੋਂ ਇੱਕ ਅੱਜ ਜੱਜਮੈਂਟ ਹੈ ਜਿਹੜੀ ਪੇਸ਼ ਕੀਤੀ ਗਈ ਹੈ, ਉਹਦੇ ਬਾਰੇ baldev singh sirsa ਜੀ ਆਪਣੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਜੱਜਮੈਂਟ ਕੀ ਆਈ ਹੈ ਤੇ ਉਹ ਸਾਰਾ ਮਸਲਾ ਹੈ ਕੀ ਸੀ। ਸਤਿ ਸ਼੍ਰੀ ਅਕਾਲ ਸਿਰਸਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ 328 ਸਰੂਪਾਂ ਵਾਲਾ ਮਸਲਾ ਹੈ, ਇਹ ਪ੍ਰੋਪਰ ਮਸਲਾ ਕੀ ਸਾਡੇ ਦਰਸ਼ਕਾਂ ਨੂੰ ਦੱਸੋਗੇ ਜੀ?
ਦੇਖੋ, ਗੱਲ ਇਹ ਆ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸਾਜ਼ਿਸ਼ ਦੇ ਤਹਿਤ ਦੁਸ਼ਮਣ ਜਮਾਤ ਨੂੰ ਖੁਸ਼ ਕਰਨ ਵਾਸਤੇ ਜਿਹੜੇ ਸਿੱਖ ਵਿਰੋਧੀ ਸੋਚ ਹੈ, ਇਹ ਉਹਨਾਂ ਦੀ ਇੱਕ ਕਾਢ ਸੀ। ਮਤਲਬ ਕਿ ਇਹ ਜਿਹੜੇ 328 ਸਰੂਪ ਚੋਰੀ ਹੋਣੇ, ਇਹ ਕੋਈ ਛੋਟੀ ਜਿਹੀ ਗੱਲ ਤਾਂ ਹੈ ਹੀ ਨਹੀਂ, ਇਹ ਏਡੀ ਵੱਡੀ ਗੱਲ ਹੈ। ਔਰ ਉਹਦੇ ਵਿੱਚ ਕਿਸ ਤਰ੍ਹਾਂ ਉੱਥੇ ਅੰਗ ਛਪੇ, ਕਿੰਨੇ ਵੱਧ ਛਪੇ ਗਏ, ਕੀ ਕੁਛ ਹੋਇਆ ਉਹ ਤੇ ਕਿੰਨੇ ਪੈਸੇ ਦੀ ਉੱਥੇ ਜਿਹੜੀ ਆ ਹੇਰਾਫੇਰੀ ਹੋਈ, ਉਹ ਸਾਰੀ ਜਿਹੜੀ ਆ ਜਦੋਂ ਇਹ ਚਰਚਾ ਚੱਲਿਆ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ, ਜਿਸ 'ਚ ਐਡਵੋਕੇਟ ਈਸ਼ਰ ਸਿੰਘ ਜਿਹੜੇ ਸੀ ਉਹਨਾਂ ਦੀ ਇੱਕ ਕਮੇਟੀ ਬਣਾਈ ਗਈ। ਉਸ ਕਮੇਟੀ ਨੇ ਪੜਤਾਲ ਕੀਤੀ, 1100 ਪੰਨਿਆਂ ਦੀ ਉਹ ਜਿਹੜੀ ਆ ਉਹ ਰਿਪੋਰਟ ਆਈ ਆ ਔਰ ਉਸ ਰਿਪੋਰਟ ਦੇ ਵਿੱਚ ਉਹਨਾਂ ਨੇ 16 ਬੰਦੇ ਜਿਹੜੇ ਨੇ ਉਹ ਨਾਮਜ਼ਦ ਕੀਤੇ ਨੇ। ਪਰ ਉਹ ਜਿਹੜੇ ਨਾਮਜ਼ਦ ਕੀਤੇ ਨੇ ਉਹ ਇੱਕ ਕਿਸਮ ਦੇ ਕੀੜੇ ਮਕੌੜੇ ਨੇ। ਅਸਲ ਦੋਸ਼ੀ ਤਾਂ ਇਹਦੇ ਵਿੱਚ ਸਾਰੇ ਹੀ ਪ੍ਰਧਾਨ, ਸਕੱਤਰ, ਐਗਜ਼ੈਕਟਿਵ ਕਮੇਟੀ, ਜਿਨ੍ਹਾਂ ਨੇ ਇਸ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ, ਮਤਲਬ ਕਿ ਜਿਹੜਾ ਉਦੋਂ ਕਾਰਵਾਈ ਪੈਰਵਾਈ ਨਹੀਂ ਕੀਤੀ ਤੇ ਅੱਜ ਵੀ ਉਸ ਚੀਜ਼ ਨੂੰ, ਕੇਸ ਨੂੰ ਜਿਹੜੇ ਸੀ ਉਹ ਦਬਾ ਰਹੇ ਨੇ। ਪਰ ਅੱਜ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਆ ਕਿ ਉਹ ਡਾਇਰੈਕਸ਼ਨ ਦਿੱਤੀ ਗਈ ਆ, ਅੱਜ ਆਦੇਸ਼ ਜਾਰੀ ਹੋਏ ਨੇ ਕਿ ਜਿਹੜਾ DGP ਪੰਜਾਬ ਨੂੰ ਕਿਹਾ ਗਿਆ ਕਿ ਤੁਸੀਂ ਇਹ ਜਲਦੀ ਤੋਂ ਜਲਦੀ ਜਿਹੜਾ ਇੱਥੇ ਕਾਰਵਾਈ ਕਰਕੇ ਤੇ ਸਾਨੂੰ ਜਿਹੜਾ ਉਹ ਰਿਪੋਰਟ ਦਿਓ। ਸੋ ਇਹ ਜਿਹੜੀ ਹੁਣ ਰਿਪੋਰਟ ਜਿਹੜੀ ਆ ਉਹ ਆ ਗਈ ਆ ਤੇ ਜੱਜਮੈਂਟ ਆ ਗਈ ਆ। ਹੁਣ ਅੱਗੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕੀ ਇਹ ਕਾਰਵਾਈ ਕਰਦੀ ਆ ਕਿ ਨਹੀਂ ਕਰਦੀ, ਪਰ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਸਰਕਾਰਾਂ ਜਿਹੜੀਆਂ ਨੇ ਇਹ ਆਪਣੇ ਹਿਸਾਬ ਨਾਲ ਚੱਲਦੀਆਂ ਨੇ ਕਿ ਇਹ ਕਾਰਵਾਈ ਕਰਦੇ ਨਹੀਂ ਕਰਦੇ, ਲੇਕਿਨ ਹਾਈ ਕੋਰਟ ਦੇ ਆਰਡਰਾਂ ਦੇ ਉੱਤੇ ਅਮਲ ਕਰਾਉਣ ਵਾਸਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅੱਜ ਸ਼ਾਮ ਨੂੰ 7:30 ਵਜੇ ਆਨਲਾਈਨ ਇੱਕ ਮੀਟਿੰਗ ਕਰ ਰਿਹਾ ਔਰ ਮੀਟਿੰਗ ਕਰਕੇ ਇਹਨਾਂ ਆਰਡਰਾਂ ਦੇ ਉੱਤੇ ਜਿਹੜਾ ਉਹ ਸਰਕਾਰ ਨੂੰ ਕਾਰਵਾਈ ਕਰਨ ਵਾਸਤੇ ਮਜਬੂਰ ਜਿਹੜਾ ਉਹ ਕਰਦੇ।
ਨਹੀਂ, ਪਰ ਇੱਕ ਲੰਮਾ ਸਮਾਂ ਇਸ ਮਸਲੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਹੁਣ 2027 ਦੇ ਇਲੈਕਸ਼ਨ ਮੂਹਰੇ ਦਿਖ ਰਹੇ ਨੇ, ਉਦੋਂ ਜੱਜਮੈਂਟ ਆ ਜਾਣੀ, ਕੋਈ ਸਰਕਾਰ ਦਾ ਪ੍ਰੈਸ਼ਰ ਤਾਂ ਨਹੀਂ ਇਸ ਮਸਲੇ ਤੇ?
ਨਹੀਂ, ਇਹ ਜੱਜਮੈਂਟ ਜਿਹੜੀ ਆ ਇਸ ਤਰ੍ਹਾਂ ਆਈ ਹੈ ਤੇ ਵੇਖੋ ਕੋਰਟ ਦਾ ਫੈਸਲਾ, ਕੋਰਟ 'ਚ ਜਦੋਂ ਗਏ ਆ ਤੇ ਕੋਰਟ ਨੇ ਕੀਤਾ ਉਸ ਤਰ੍ਹਾਂ ਤੇ ਧਰਨਾ 5 ਸਾਲ ਤੋਂ ਚੱਲ ਰਿਹਾ ਸੀ, ਲੇਕਿਨ ਪੰਜਾਬ ਸਰਕਾਰ ਨੇ ਵੀ ਹੁਣ ਜਿਹੜੀ ਆ ਪਹਿਲਾਂ ਜਿਹੜੀ ਰਿਪੋਰਟ ਜਿਹੜੀ ਉੱਥੇ ਦਿੱਤੀ ਸੀ ਤੇ ਉਹ 'ਚ ਕਿਹਾ ਸੀ ਕਿ ਇਹਦੇ ਵਿੱਚ ਜੋ ਗੁਰਦੁਆਰਾ ਐਕਟ 1925 ਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ। ਲੇਕਿਨ ਜਦੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਅਸੀਂ 7 ਤਰੀਕ ਨੂੰ ਉੱਥੇ ਇਕੱਠ ਕਰ ਰਹੇ ਹਾਂ ਤੇ ਉਹਦੇ ਵਿੱਚ ਅਗਲਾ ਪ੍ਰੋਗਰਾਮ ਦੇਵਾਂਗੇ, ਤੇ ਸਰਕਾਰ ਜਿਹੜੀ ਆ 7 ਤਰੀਕ ਤੋਂ ਪਹਿਲਾਂ ਪਹਿਲਾਂ ਮੁਕੱਦਮਾ ਦਰਜ ਜਿਹੜਾ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰੇ। ਲੇਕਿਨ ਉਹਨਾਂ ਜਿਹੜੀ ਸੀ ਇਸ ਕਰਕੇ ਉਧਰ ਹਾਈ ਕੋਰਟ 'ਚ ਕੇਸ ਚੱਲ ਰਿਹਾ ਸੀ ਤੇ ਪੰਜਾਬ ਸਰਕਾਰ ਜਿਹੜੀ ਆ ਹੁਣ ਹਾਈ ਕੋਰਟ ਦੇ ਵਿੱਚ ਹੀ ਇੱਕ ਲੈਟਰ ਜਿਹੜੀ ਆ ਉਹ ਦਿੰਦੀ ਆ ਕਿ ਇਹਦੇ ਵਿੱਚ ਤੇ ਪੰਜਾਬ ਸਰਕਾਰ ਨੇ DGP ਨੂੰ ਲੈਟਰ ਲਿਖ ਦਿੱਤਾ ਕਿ ਤੁਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਸੋ ਹੁਣ ਪੰਜਾਬ ਸਰਕਾਰ ਜਿਹੜੀ ਆ ਉਹ ਸ਼ਿਕੰਜੇ 'ਚ ਫਸੀ ਆ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜੋ ਐਲਾਨ ਕੀਤਾ ਗਿਆ ਉਹਦੇ ਜਿਹੜਾ ਉਹ ਦਬਾਅ ਹੇਠ ਹੀ ਇਹ ਸਾਰੀ ਕਾਰਵਾਈ ਜਿਹੜੀ ਹੋ ਰਹੀ ਆ ਔਰ ਅੱਗੇ ਵੀ ਇਸੇ ਤਰ੍ਹਾਂ ਹੀ ਚੱਲੇਗੀ।
ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਅੱਜ ਇੱਕ ਮੀਟਿੰਗ ਰੱਖੀ ਜਾਊਗੀ ਤੇ ਜਿਹਦੇ ਵਿੱਚ ਇਹ ਸਾਰੀ ਡਾਇਰੈਕਸ਼ਨ ਜਿਹੜੀ ਆਈ ਹੈ, ਇਹ ਕੋਰਟ ਦਾ ਜਿਹੜਾ ਕੇਸ ਆ ਉਹ ਪੜ੍ਹਿਆ ਜਾਊਗਾ। ਉਹਦੇ ਵਿੱਚ ਹੁਣ ਦੇਖਦੇ ਹਾਂ ਕਿ ਜਿਹੜੇ 328 ਸਰੂਪ ਮਹਾਰਾਜ ਦੇ ਚੋਰੀ ਹੁੰਦੇ ਨੇ, ਉਹਦੇ ਵਿੱਚ ਹੁਣ ਕੀ ਅੱਗੇ ਕਾਰਵਾਈ ਹੁੰਦੀ ਹੈ। DGP ਪੰਜਾਬ ਨੂੰ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ, ਉਹ ਇਸ ਤੇ ਕੀ ਕਾਰਵਾਈ ਕਰਦੇ ਨੇ, ਉਹ ਦੇਖਣ ਯੋਗ ਹੋਊਗਾ।